ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤਰਨਤਾਰਨ ਤੋਂ ਉਮੀਦਵਾਰ ਦਾ ਐਲਾਨ ਕਰਨ ਵਾਸਤੇ ਇਹ ਸੱਦੀ ਗਈ ਹੈ। ਅਸੀਂ ਜੋ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਕਿਉਂ ਸੰਗਤ ਦੀਆਂ ਭਾਵਨਾਵਾਂ ਬਹੁਤ ਸੀ, ਜਾਂ ਉਹਨਾਂ ਦੀ ਮਾਤਾ ਜੀ ਲੜਨ ਚੋਣ ਜਾਂ ਉਹਨਾਂ ਦੀ ਮਿਸਿਜ ਲੜਨ, ਪਰ ਅਸੀਂ ਉਹਨਾਂ ਦੇ ਪਰਿਵਾਰ 'ਤੇ ਛੱਡੀ ਸੀ ਗੱਲ ਕਿ ਤੁਸੀਂ ਪਰਿਵਾਰ ਫੈਸਲਾ ਕਰੋ ਕਿ ਤੁਸੀਂ ਕਿਹਨੂੰ ਲੜਾਉਣਾ ਚਾਹੁੰਦੇ ਹੋ। ਉਹਨਾਂ ਨੇ ਪਰਿਵਾਰ 'ਚ ਆਪਸ ਵਿੱਚ ਮਿਲ ਬੈਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸੰਦੀਪ ਸਿੰਘ ਸੰਨੀ ਉਹਨਾਂ ਦੇ ਵੱਡੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਆ, ਉਹ ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਸ ਉਮੀਦਵਾਰ ਹੋ ਸਕਦੇ ਆ। ਅਤੇ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਘੋਸ਼ਿਤ ਕਰਦੇ ਹਾਂ ਅਤੇ ਇਹ ਅਸੀਂ ਉਹਨਾਂ ਦਾ ਤਨ ਮਨ ਧਨ ਨਾਲ ਦਿਨ ਰਾਤ ਮਿਹਨਤ ਕਰਕੇ ਸਾਥ ਦੇਵਾਂਗੇ। ਸਾਡੀ ਧਿਰ ਵੀ, ਅਸੀਂ ਦੂਜੀਆਂ ਧਿਰਾਂ ਨੂੰ ਵੀ ਸਾਰਿਆਂ ਨੂੰ ਆਵਾਜ਼ ਮਾਰਦੇ ਹਾਂ ਕਿ ਇਹ ਇੱਕ ਸਾਡੀ ਕੌਮੀ ਲੜਾਈ ਆ ਅਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ ਸਾਰੇ ਪਾਰਟੀ ਬਾਜੀ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ ਕਿ ਜੋ ਜ਼ੁਲਮ ਪਰ ਜੋ ਦਿਨ ਦਿਹਾੜੇ ਇੱਥੇ ਹਾਲਾਤ ਜਿੱਦਾਂ ਦੇ ਅਰਾਜਕਤਾ ਫੈਲੀ ਹੋਈ ਆ ਕਿ ਜੇਲ੍ਹਾਂ 'ਚ ਵੀ ਨਹੀਂ ਸਾਡੇ ਬੰਦੇ ਸੁਰੱਖਿਅਤ। ਉੱਥੇ ਵੀ ਦੇਖੋ ਇਹ ਸੰਦੀਪ ਸੰਨੀ ਨਾਲ ਕੀ ਕੁਛ ਵਾਪਰਿਆ, ਉਹਨਾਂ ਨੂੰ ਉੱਥੇ ਵੀ ਟਾਰਗੇਟ ਕੀਤਾ ਗਿਆ, ਬਹੁਤ ਬੁਰੇ ਹਾਲਾਤ, ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਗਈ, ਉਹ ਅਜੇ ਤੱਕ ਵੀ ਠੀਕ ਨਹੀਂ ਗੇ। ਜਾਂ ਥੋੜ੍ਹੇ ਦਿਨ ਪਹਿਲਾਂ ਬਰਨਾਲੇ ਦੇ ਨੇੜੇ ਸਹਿਣਾ ਪਿੰਡ 'ਚ ਵੀ ਇੱਕ ਸਰਪੰਚ ਦਾ ਕਤਲ ਹੋਇਆ। ਇਹੋ ਜਿਹੇ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਣ ਵਾਸਤੇ ਅਸੀਂ ਚਾਹੁੰਦੇ ਕਿ ਪੰਜਾਬ ਨੂੰ, ਪੰਥ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਸਾਰੀਆਂ ਜਿਹੜੀਆਂ ਇੱਕ ਪੁਆਇੰਟ ਪਲੇਟਫਾਰਮ 'ਤੇ ਇਕੱਠੀਆਂ ਹੋਣ ਅਤੇ ਇਹਨਾਂ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਿਆ ਜਾਵੇ। ਇਸ ਕਰਕੇ ਮੈਂ ਸਰਦਾਰ ਮਨਦੀਪ ਸਿੰਘ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੂੰ ਪੂਰੇ ਪੰਥ ਨੇ ਜਿਹੜਾ ਕਿ ਇੱਕ ਉਹਨਾਂ 'ਤੇ ਮੋਹਰ ਲਾਈ ਆ ਅਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਅੰਗ ਸੰਗ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਰੋਕਿਆ ਵੀ ਗਿਆ ਸੀ ਪਰਿਵਾਰ ਨੂੰ ਪੁਲਿਸ ਵੱਲੋਂ ਕਿ ਨਾ ਖੜੇ ਹੋ? ਕੀ ਪਰਿਵਾਰ ਨੂੰ ਰੋਕਿਆ ਵੀ ਗਿਆ ਸੀ ਉਹਨਾਂ ਨੂੰ ਕਿ ਚੋਣਾਂ 'ਚ ਨਾ ਖੜਾ ਕਰੋ ਉਹਨਾਂ ਵਾਸਤੇ?
ਨਹੀਂ, ਇਹ ਤੇ ਪਰਿਵਾਰ ਹੀ ਦੱਸ ਸਕਦਾ। ਮੇਰਾ ਖਿਆਲ ਹੈ ਕਿ ਅਸੀਂ ਤੇ ਇਹਦੇ ਬਾਰੇ 'ਚ ਕੁਛ ਨਹੀਂ ਕਹਿ ਸਕਦੇ ਕਿ ਠੀਕ ਹੈ ਕਿ ਕੋਈ ਉਹਨਾਂ 'ਤੇ ਕਿਹਾ ਵੀ ਗਿਆ ਹੋਵੇ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਅਸੀਂ ਤੇ ਪਰਿਵਾਰ ਨੂੰ ਤੇ ਕੋਈ ਅਸੀਂ ਵੀ ਕੋਈ ਦਬਾਅ ਨਹੀਂ ਪਾਇਆ। ਅਸੀਂ ਪਰਿਵਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਜੇ ਤੁਹਾਡੀ ਮਰਜ਼ੀ ਹੋਵੇ ਤੇ ਤੁਸੀਂ ਤੇ ਪਰਿਵਾਰ ਦਾ ਤੇ ਸਮੁੱਚੀਆਂ ਸਿੱਖ ਸੰਗਤਾਂ ਦਾ ਫੈਸਲਾ ਵਾ, ਇਸ ਕਰਕੇ ਇਹ ਸਾਰੇ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਸੂਚਿਤ ਕੀਤਾ ਗਿਆ ਜੀ ਇਹਨਾਂ ਨੂੰ?
ਹਾਂਜੀ,
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸੂਚਿਤ ਕੀਤਾ ਗਿਆ ਜੀ? ਉਹਨਾਂ ਕੋਲੋਂ ਗੱਲਬਾਤ ਹੋਈ ਉਹਨਾਂ ਨਾਲ ਕਿ ਉਹਨਾਂ ਨੂੰ ਕਿ ਉਮੀਦਵਾਰ ਐਲਾਨ ਰਹੇ?
ਨਹੀਂ, ਉਹਨਾਂ ਨੇ ਤਾਂ ਸਾਰਾ ਕੁਝ ਸਾਡੇ 'ਤੇ ਛੱਡਿਆ। ਇੱਕ ਉਹਨਾਂ ਕੇ ਬਾਹਰ ਗਰਾਊਂਡ 'ਤੇ ਕੀ ਹੋ ਰਿਹਾ, ਮੈਂ ਤਾਂ ਬਹੁਤ ਦੂਰ ਬੈਠਾ ਵਾਂ। ਜੋ ਤੁਹਾਨੂੰ ਠੀਕ ਲੱਗਦਾ ਸਿੱਖ ਪੰਥ ਦੀਆਂ ਭਾਵਨਾ ਅਨੁਸਾਰ, ਲੋਕਾਂ ਦੇ ਸੰਗਤਾਂ ਦੇ ਜੋ ਸੰਗਤਾਂ ਚਾਹੁੰਦੀਆਂ ਉਹਦੇ ਹਿਸਾਬ ਨਾਲ ਤੁਸੀਂ ਫੈਸਲਾ ਕਰੋ। ਮੈਂ ਉਸ ਫੈਸਲੇ ਦੇ ਨਾਲ।
ਬਾਪੂ ਜੀ, ਇਹ ਜਿਹੜੀ ਉਮੀਦਵਾਰੀ ਜਿਹੜੀ ਸੰਦੀਪ ਸਿੰਘ ਦੇ ਭਰਾ ਹੋਣਾ ਨੂੰ ਦਿੱਤੀ, ਮਨਦੀਪ ਸਿੰਘ ਹੋਣਾ ਨੂੰ, ਬਟ ਇਹਦੇ ਵਿੱਚ ਉਹਨਾਂ ਦੀ ਕੀ ਕਾਰਗੁਜ਼ਾਰੀ ਜਿਹੜੀ ਤੁਸੀਂ ਪੰਥ ਨੂੰ ਦੱਸਣਾ ਚਾਹੁੰਦੇ ਜੇ? ਕਿਉਂਕਿ ਇਹ ਵੀ ਸਵਾਲ ਉੱਠਣੇ ਸ਼ੁਰੂ ਹੋਏ ਨੇ ਕਿ ਕੀ ਜਿਹੜਾ ਸੰਦੀਪ ਸਿੰਘ ਹੋਣਾ ਨੇ ਜਿਹੜਾ ਕੀਤਾ ਸੀ ਕਾਰਾ, ਉਹਨੂੰ ਵੀ ਜਸਟੀਫਾਈ ਕਰਦੇ ਜੇ ਕਿ ਜੋ ਉਹਨਾਂ ਨੇ ਕੀਤਾ ਉਹ ਸਹੀ ਕੀਤਾ ਸੀਗਾ? ਇਹ ਵੀ ਜਾਣਨਾ ਚਾਹੁੰਦਾ।
ਨਹੀਂ, ਮੇਰਾ ਖਿਆਲ ਹੈ ਕਿ ਜੋ ਸੂਬਾ ਸਰਹੰਦ ਵਰਗਿਆਂ ਨੇ ਸਾਡੀ ਨੌਜਵਾਨੀ ਤੇ, ਸਾਡੇ ਜੋ ਬਜ਼ੁਰਗਾਂ ਤੇ, ਬੱਚਿਆਂ ਤੇ, ਸੰਤਾਂ ਮਹਾਂਪੁਰਸ਼ਾਂ ਤੇ, ਖਾਲੜਾ ਵਰਗਿਆਂ ਜਿਹੜੇ ਇੱਕ ਮਨੁੱਖੀ ਅਧਿਕਾਰ ਦੇ ਬਹੁਤ ਵੱਡੇ ਸੀਗੇ, ਉਹਨਾਂ ਵਰਗਿਆਂ ਨੂੰ ਮਾਰਨਾ ਉਹ ਵੀ ਕੋਈ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਪ੍ਰਤੀਕਰਮੀ ਆ ਜੀ।
ਬਾਪੂ ਜੀ, ਇਹ ਗੱਲ ਜਿਹੜੀ ਗੱਲ ਪਹਿਲਾਂ ਤੇ ਸੰਦੀਪ ਸਿੰਘ ਦੀ ਹੋਣ ਨਹੀਂ ਨਾ ਵੀ ਉਹਨਾਂ ਨੂੰ ਕਰਨਾ ਉਮੀਦਵਾਰ ਖਿਲਾਰਨਾ
ਹਾਂ
ਉਮੀਦਵਾਰ
ਵਾ, ਫਿਰ ਇਹ ਮਨਦੀਪ ਸਿੰਘ ਹੋਣਾ ਦਾ ਕਿਸ ਤਰ੍ਹਾਂ ਫਿਰ ਕਰਨਾ?
ਹਾਂ, ਇਹ ਚੀਜ਼
ਵੇਖੋ ਸੰਗ ਉਹ ਜਿਹੜਾ ਤਰਨਤਾਰਨ ਦੇ ਵਿੱਚ ਵੀ ਤੇ ਇਹ ਵੀ ਗੱਲ ਹੈਗੀ ਨਾ ਵੀ ਮਤਲਬ ਜੇ ਸੰਦੀਪ ਸਿੰਘ ਖਲੋਂਦੇ ਨੇ ਤੇ ਬੰਦਾ ਕੀਤਾ ਕੋਈ ਵੋਟਾਂ ਵੀ ਪੈ ਸਕਦੀਆਂ, ਵੱਧ ਪੈ ਸਕਦੀਆਂ। ਹੁਣ ਇਹ ਮਨਦੀਪ ਸਿੰਘ ਹੋਣਾ ਦੇ ਨਾਲ ਥੋੜਾ ਜਿਹਾ ਸਿੱਖ ਜਿਹੜੇ ਨੇ ਉਹ ਥੋੜੇ
ਨਹੀਂ, ਮੇਰਾ ਖਿਆਲ ਹੈ ਕਿ ਇਹ ਤੇ ਸੰਦੀਪ ਸਿੰਘ ਦੇ ਬ੍ਰਦਰ ਆ, ਦਿਨ ਰਾਤ ਸੰਦੀਪ ਸਿੰਘ ਵਾਸਤੇ ਭੱਜ ਦੌੜ ਕਰ ਰਹੇ ਆ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਸੰਦੀਪ ਸਿੰਘ ਇੱਕ ਅੰਦਰ ਆ, ਜਿੱਦਾਂ ਅੱਗੇ ਮੇਰਾ ਖਿਆਲ ਇਹ ਵੀ ਚੀਜ਼ਾਂ ਆ ਸਕਦੀ ਸੀ ਬਾਹਰ ਕਿ ਜੇ ਬਾਈ ਚਾਂਸ ਅੰਮ੍ਰਿਤਪਾਲ ਸਿੰਘ ਜਿੱਤਿਆ ਤੇ ਉਹ 'ਤੇ ਕੋਈ ਇੱਦਾਂ ਦੇ ਐਲੀਗੇਸ਼ਨ ਵੀ ਨਹੀਂ, ਉਹਨੂੰ ਸਰਕਾਰ ਨਹੀਂ ਛੱਡ ਰਹੀ।
ਨਹੀਂ, ਇਹਨਾਂ ਦੇ ਬਾਰੇ ਤੇ ਦੱਸਣਾ ਪਊਗਾ।
ਹਾਂ
ਉਹ ਸੰਦੀਪ ਸਿੰਘ ਦਾ ਤੇ ਇੱਕ ਚਿਹਰਾ ਹੀ ਨਾ ਵੀ ਮਤਲਬ ਜਿਹੜਾ
ਨਹੀਂ, ਤੇ ਉਹਨਾਂ ਦਾ ਪਰਿਵਾਰ ਵੀ ਉਹਨਾਂ ਦਾ ਚਿਹਰਾ ਜੀ, ਪਰਿਵਾਰ ਵੀ ਉਹ ਉਹਨਾਂ ਦੇ ਵਿੱਚੋਂ ਹੀ ਆ, ਪਰਿਵਾਰ ਉਹਨਾਂ ਦੇ ਨਾਲ ਆ, ਦਿਨ ਰਾਤ ਪਰਿਵਾਰ ਉਹਨਾਂ ਦੇ ਵਾਸਤੇ ਕਸ਼ਟ ਝੱਲ ਰਿਹਾ। ਉਹਨਾਂ ਦੀ ਮਾਤਾ ਜਾਂ ਉਹਨਾਂ ਦੇ ਬੱਚੇ ਦੇਖੋ ਛੋਟੇ ਛੋਟੇ ਆ, ਜਾਂ ਉਹਨਾਂ ਦੇ ਭਰਾ ਦਿਨ ਰਾਤ ਭੱਜ ਦੌੜ ਕਰ ਰਿਹਾ, ਤੇ ਮੇਰੇ ਖਿਆਲ ਪਰਿਵਾਰ ਉਹ ਸੰਦੀਪ ਸਿੰਘ ਸੰਨੀ ਤੋਂ ਬਾਹਰ ਨਹੀਂ ਗਾ, ਉਹਨਾਂ ਨੂੰ ਪ੍ਰੈਜੈਂਟ ਕਰਨ ਦਾ ਜੀ।
ਕਾਫੀ ਸਮੇਂ ਤੋਂ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਕਾਫੀ ਦਿਨਾਂ ਤੋਂ ਸਾਨੂੰ ਸੁਨੇਹੇ ਵੀ ਆ ਰਹੇ ਸੀ, ਫੋਨ ਵੀ ਕਰ ਰਹੇ ਸੀ ਕਿ ਤੁਸੀਂ ਜਿਮਨੀ ਚੋਣ ਤਰਨਤਾਰਨ ਦੀ ਲੜੋ। ਇਸ ਵਿਸ਼ੇ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਸਮੇਂ 'ਤੇ ਗੱਲ ਹੋਈ ਹੈ ਅਤੇ ਸੰਦੀਪ ਸਿੰਘ ਦਾ ਇੱਕੋ ਹੀ ਸੁਨੇਹਾ ਸੀ ਕਿ ਮੈਂ ਤਾਂ ਅੰਦਰ ਹਾਂ ਅਤੇ ਅੰਦਰ ਰਹਿ ਕੇ ਦੇਖੋ ਸੰਗਤਾਂ ਦੀ ਸੇਵਾ ਹੋ ਨਹੀਂ ਪਾਣੀ। ਅਤੇ ਇੰਨੇ ਸੰਦੀਪ ਸਿੰਘ ਨੇ ਫਿਰ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਲਾਈ ਕਿ ਮਨਦੀਪ ਸਿੰਘ ਤੁਸੀਂ ਅੱਗੇ ਹੋ ਕੇ ਇਹ ਸਾਰੀ ਮਤਲਬ ਸੰਗਤਾਂ ਦੀ ਸੇਵਾ ਕਰੋ।
ਉਸ ਤੋਂ ਬਾਅਦ ਫਿਰ ਜੀ ਪਰਿਵਾਰ 'ਚ ਫੈਸਲਾ ਕੀਤਾ ਜੀ ਤੁਸੀਂ?
ਹਾਂਜੀ, ਸਾਰੇ ਪਰਿਵਾਰ 'ਚ ਫੈਸਲਾ ਹੋ ਗਿਆ ਜੀ, ਕਿਉਂਕਿ ਸਾਰੇ ਸਹਿਮਤ ਹੈ ਪਰਿਵਾਰ ਦੇ ਵਿੱਚ ਕਿ ਮੇਰਾ ਛੋਟਾ ਬ੍ਰਦਰ ਨਾਲ ਹੈ ਹਰਦੀਪ ਸਿੰਘ, ਉਹਦੇ ਨਾਲ ਵੀ ਸਲਾਹ ਹੋਈ ਸੀ, ਮਾਤਾ ਜੀ ਨਾਲ ਵੀ ਸਲਾਹ ਹੋਈ ਸੀ ਅਤੇ ਸੰਦੀਪ ਸਿੰਘ ਦੀ ਸਿੰਘਣੀ ਨਾਲ ਵੀ ਸਲਾਹ ਹੋਈ ਸੀ ਅਤੇ ਉਹਨਾਂ ਨੇ ਵੀ ਇਹੋ ਕਿਹਾ ਕਿ ਵੱਡੇ ਭਾਈ ਸਾਹਿਬ ਮਨਦੀਪ ਸਿੰਘ ਤੁਸੀਂ ਅੱਗੇ ਆ ਕੇ ਸੰਗਤਾਂ ਦੀ ਸੇਵਾ ਕਰੋ।
ਸਿਆਸੀ ਤੌਰ ਤੇ ਮੁਕਾਬਲਾ
ਭਾਈ ਸਾਹਿਬ, ਤੁਸੀਂ ਇਕੱਲੇ ਸ਼੍ਰੋਮਣੀ akali dal
ਵਾਰਸ ਵੱਲੋਂ ਚੋਣ ਲੜੋਗੇ ਜਾਂ ਪੂਰੇ ਪੰਥ ਵੱਲੋਂ ਲੜੋਗੇ?
ਦੇਖੋ ਜੀ, ਅਸੀਂ ਕਿਸੇ ਧਿਰ ਵੱਲੋਂ ਨਹੀਂ ਹੈ, ਅਸੀਂ ਪੂਰੇ ਪੰਥ ਵੱਲੋਂ ਹੈ ਅਤੇ ਸਾਰੀਆਂ ਪੰਥ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੇ ਪੰਥ ਵੱਲੋਂ ਲੜਦੇ ਪਏ ਹਾਂ ਜੀ।
ਭਾਈ ਸਾਹਿਬ, ਤੁਸੀਂ ਇੱਕ ਵਪਾਰਕ ਪਰਿਵਾਰ ਤੋਂ ਹੋ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ, ਕਿੰਨਾ ਕੁ ਔਖਾ ਜੀ ਹੈ ਇਲੈਕਸ਼ਨ ਲੜਨਾ?
ਇਹ ਤਾਂ ਦੇਖੋ ਗੁਰੂ ਸਾਹਿਬ ਕਿਰਪਾ ਕਰਨਗੇ ਅਤੇ ਜਿਨ੍ਹਾਂ ਸੰਗਤਾਂ ਨੇ ਸਾਨੂੰ ਸੁਨੇਹੇ ਲਾਏ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਤੇ ਸੰਗਤਾਂ ਨੂੰ ਵੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਹੁਣ ਵੱਧ ਚੜ੍ਹ ਕੇ ਸੰਦੀਪ ਸਿੰਘ ਦੇ ਪਰਿਵਾਰ ਦਾ ਸਾਥ ਦਿਓ, ਜਿਹਦੇ ਨਾਲ ਕਿ ਅਸੀਂ ਸਫਲ ਹੋ ਜਾਈਏ ਜੀ।
ਸਰ, ਤੁਹਾਨੂੰ ਜਿਹੜੀ ਤੁਸੀਂ ਚੋਣ ਲੜਨ ਜਾ ਰਹੇ ਤਰਨਤਾਰਨ ਤੋਂ, ਸਾਰੀਆਂ ਸਿਆਸੀ ਧਿਰਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ ਲੈ ਕੇ ਤੁਹਾਨੂੰ ਚੱਲਣਾ ਪੈਣਾ, ਕਿਉਂਕਿ ਇੱਕ ਵਰਗ ਦੀ ਜੇ ਚੋਣ ਨਹੀਂ ਆ ਤਾਂ ਉਸ ਲਈ ਤੁਹਾਡੀ ਪਾਰਟੀ ਤੁਸੀਂ ਪ੍ਰਿਪੇਅਰ ਹੋ ਕਿ ਸਾਰਿਆਂ ਲੋਕਾਂ ਨੂੰ ਭਰੋਸੇ 'ਚ ਲੈਣਾ, ਉਹ ਲੋਕਾਂ ਦਾ ਵਿਸ਼ਵਾਸ ਜਿੱਤਣਾ, ਫੇਰ ਹੀ ਚੋਣ ਜਿੱਤ ਪਾਓਗੇ, ਤਾਂ ਉਸ ਲਈ ਤਿਆਰ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ। ਇੱਥੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ ਜੀ। ਸਾਰੇ ਸਾਡੇ ਨਾਲ ਸਹਿਮਤ ਹੈ ਅਤੇ ਅਸੀਂ ਤਾਂ ਆਪ ਕਹਿੰਦੇ ਹਾਂ ਜੀ ਅਸੀਂ ਵੱਧ ਚੜ੍ਹ ਕੇ ਸੰਗਤ ਦਾ ਸਹਿਯੋਗ ਕਰੀਏ।
ਲੋਕ ਐਕਸੈਪਟ ਕਰ ਲੈਣਗੇ? ਮਤਲਬ ਤੁਹਾਨੂੰ ਕੀ ਲੱਗਦਾ ਤੁਹਾਡੀ ਜਥੇਬੰਦੀ ਲੋਕ ਐਕਸੈਪਟ ਕਰ ਲੈਣਗੇ ਤੁਹਾਨੂੰ ਕਿ ਜਾਂ ਕਿਉਂ ਤੁਹਾਨੂੰ ਐਕਸੈਪਟ ਕਰਨਗੇ, ਕੀ ਸਮਝਦੇ ਹੋ ਤੁਸੀਂ?
ਦੇਖੋ, ਤੁਸੀਂ ਆਪ ਦੇਖੋ ਕਿ ਆਪਣਾ ਪਿਛਲੇ ਦਿਨਾਂ ਵਿੱਚ ਸਭ ਤੋਂ ਪਹਿਲਾਂ ਜਿਹੜੀ ਸਰਕਾਰ ਆਈ ਸੀ ਆਪਣੀ ਬਾਦਲ ਸਰਕਾਰ, ਉਹਨਾਂ ਨੇ ਵਾਅਦੇ ਕੀਤੇ ਸੀ ਪਰ ਉਹ ਵੀ ਵਾਅਦਿਆਂ 'ਤੇ ਪੂਰੇ ਨਹੀਂ ਉਤਰੇ। ਫਿਰ ਉਸ ਤੋਂ ਬਾਅਦ ਆਪਣੇ congress ਆਈ ਸਰਕਾਰ, ਉਹਨਾਂ ਨੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਤਲਬ ਕਿ ਕਾਨੂੰਨ ਬਣਾਵਾਂਗੇ, ਉਹਨਾਂ ਨੇ ਵੀ ਕਾਨੂੰਨ ਨਹੀਂ ਬਣਾਇਆ। ਫਿਰ ਉਸ ਤੋਂ ਬਾਅਦ ਆਮ ਪਾਰਟੀ ਅੱਗੇ ਆਈ ਹੈ, ਉਹਨਾਂ ਨੇ ਵੀ ਇੱਕੋ ਕਿਹਾ ਸੀ ਕਿ ਆਪਾਂ ਬੇਅਦਬੀਆਂ ਦੇ ਮੁੱਦੇ ਉੱਤੇ ਮਤਲਬ ਕਾਨੂੰਨ ਬਣਾਵਾਂਗੇ, ਕੁਛ ਵੀ ਨਹੀਂ ਹੋਇਆ।
ਇੱਕ ਸਵਾਲ ਹੈ ਕਿ ਇਹਦੇ ਵਿੱਚ ਜਿਹੜਾ ਇੱਕ akali dal ਦਾ ਹੋਰ ਧੜਾ ਗਿਆਨੀ ਹਰਪ੍ਰੀਤ ਸਿੰਘ, ਉਹ ਤੁਹਾਡੇ ਨਾਲ ਨੇ ਕਿ ਨਹੀਂ ਨੇ?
ਬਿਲਕੁਲ ਜੀ ਬਿਲਕੁਲ, ਉਹ ਵੀ ਸਾਡੇ ਨਾਲ ਸਹਿਮਤ ਹੈ ਜੀ। ਸਾਰੇ ਧੜੇ ਸਾਡੇ ਨਾਲ ਸਹਿਮਤ ਹੈ, ਚਾਹੇ akali dal ਹੈ, ਚਾਹੇ ਆਪਣਾ ਵਾਰਸ ਪੰਜਾਬ ਵਾਲੇ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਨੇ, ਸਾਰੇ ਧੜੇ ਸਾਡੇ ਨਾਲ ਸਹਿਮਤ ਹੈ ਜੀ।
ਤੇ ਕਦੋਂ ਤੋਂ ਚੁਣਾਵ?
ਤੁਸੀਂ ਇੱਕ ਗੱਲ ਦੱਸੋ ਕਿ 92 ਵਿਧਾਇਕ ਆਮ ਆਦਮੀ ਪਾਰਟੀ ਦੇ ਨੇ ਅਸੈਂਬਲੀ ਵਿੱਚ 117 ਦੇ ਵਿੱਚ, ਤੁਹਾਨੂੰ ਲੱਗਦਾ ਕਿ ਤੁਸੀਂ ਇਕੱਲੇ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਕਰ ਸਕੋਗੇ? ਕਿਉਂਕਿ ਉਹ 92 ਤਾਂ ਬੋਲੇ ਨਹੀਂ।
ਦੇਖੋ, ਇਹ ਤਾਂ ਕੋਸ਼ਿਸ਼ ਹੀ ਹੈ ਜੀ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਰੱਖਾਂਗੇ। ਕੋਈ ਅਸੀਂ ਪਿੱਛੇ ਬੈਕਗਰਾਊਂਡ ਸਾਡਾ ਪੋਲੀਟੀਕਲ ਤਾਂ ਹੈ ਨਹੀਂ ਹੈ, ਬਾਕੀ ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਰਹੇਗੀ ਕਿ ਆਪਾਂ ਸੰਗਤਾਂ ਦੇ ਵਿੱਚ ਵੱਧ ਤੋਂ ਵੱਧ ਵਿਚਰੀਏ, ਜਿੰਨੇ ਸੰਗਤਾਂ ਦੇ ਕੋਈ ਵਿਚਾਰ ਨੇ ਜਾਂ ਕੋਈ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਅਸੀਂ ਉਹਨਾਂ ਦਾ ਹੱਲ ਕਰਾਂਗੇ ਜੀ।
ਅੱਛਾ, ਭਾਈ ਸੰਦੀਪ ਸਿੰਘ ਰਾਣਾ ਕੀ ਗੱਲ ਹੋਈ ਸੀ ਜਦੋਂ ਇਲੈਕਸ਼ਨ ਦੀ ਸਾਰੀ ਗੱਲ ਕੀਤੀ, ਉਹ ਜਰਾ ਖੋਲ੍ਹ ਕੇ ਦੱਸੋ ਕਿ ਕੀ ਤੁਹਾਡੀ ਵਿਚਾਰ ਚਰਚਾ ਹੋਈ ਸੀ ਉਹ ਇਸ ਬਾਰੇ, ਸੀਟ ਬਾਰੇ?
ਦੇਖੋ, ਸੰਦੀਪ ਸਿੰਘ ਨਾਲ ਇਹੋ ਹੀ ਵਿਚਾਰ ਹੋਏ ਸੀ ਕਿ ਮੈਂ ਕਿਹਾ ਸੀ ਕਿ ਮੈਂ ਸੰਦੀਪ ਸਿੰਘ ਜੀ ਤੁਹਾਨੂੰ ਨਾ ਮਤਲਬ ਇਲੈਕਸ਼ਨ ਲੜਾਉਣਾ ਚਾਹੁੰਦੇ ਪਏ ਜਿਮਨੀ ਚੋਣ ਬਾਰੇ, ਅਤੇ ਸੰਦੀਪ ਸਿੰਘ ਨੇ ਇੱਕੋ ਗੱਲ ਕਹੀ ਕਿ ਮੈਂ ਤਾਂ ਦੇਖੋ ਅੰਦਰ ਆ, ਮੈਂ ਸੰਗਤਾਂ ਦੀ ਕਿਸ ਤਰ੍ਹਾਂ ਸੇਵਾ ਕਰ ਪਾਵਾਂਗਾ, ਅਤੇ ਇਸ ਤਰ੍ਹਾਂ ਇਸ ਕਰਕੇ ਕਿ ਮਨਦੀਪ ਸਿੰਘ ਤੁਸੀਂ ਆਪ ਹੀ ਅੱਗੇ ਲੱਗੋ ਅਤੇ ਸੰਗਤਾਂ ਦੀ ਸੇਵਾ ਕਰ ਪਾਓਗੇ ਤੁਸੀਂ।
ਅੱਛਾ, ਇੱਕ ਤੁਹਾਨੂੰ ਰੋਕਿਆ ਵੀ ਗਿਆ ਪੁਲਿਸ ਵੱਲੋਂ ਕਿ ਤੁਸੀਂ ਚੋਣ ਨਾ ਲੜੋ, ਪਰਿਵਾਰ ਨੂੰ ਰੋਕਣ ਦੀ ਵੀ ਗੱਲਾਂ ਆਈਆਂ ਸੀ ਸਾਨੂੰ ਏਦਾਂ ਵੀ?
ਨਹੀਂ, ਇਸ ਤਰ੍ਹਾਂ ਦੀ ਹਜੇ ਤੱਕ ਕੋਈ ਗੱਲ ਨਹੀਂ ਆਈ ਜੀ।
ਸਰ, ਜਿਵੇਂ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਜਦੋਂ ਚੋਣ ਲੜੀ ਸੀ ਤਾਂ ਉਹਨਾਂ ਦੇ ਪਰਿਵਾਰ ਨੇ ਬੜਾ ਖੁੱਲ੍ਹ ਕੇ ਕਿਹਾ ਸੀ ਕਿ ਅੰਮ੍ਰਿਤਪਾਲ ਸਾਰਿਆਂ ਦੇ ਕੈਂਡੀਡੇਟ ਨੇ, ਸਾਰਿਆਂ ਦੇ ਸਾਂਝੇ ਕੈਂਡੀਡੇਟ ਨੇ, ਕਿ ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਦੋਂ ਇਸ ਤਰ੍ਹਾਂ ਦਾ ਇੱਕ ਮਾਹੌਲ ਵੀ ਸੀਗਾ ਕਿ ਸ਼ਾਇਦ ਕਿਸੇ ਨੂੰ ਇਹ ਮੈਸੇਜ ਦਿੱਤਾ ਜਾ ਰਿਹਾ ਘਬਰਾਉਣ ਦੀ ਲੋੜ ਸੀ, ਕਿਉਂਕਿ ਤੁਸੀਂ ਵੀ ਲੋਕਾਂ ਨੂੰ ਇਹੋ ਮੈਸੇਜ ਦੇ ਪਾਓਗੇ ਵੀ ਮੈਂ ਸਾਰਿਆਂ ਦਾ ਸਾਂਝਾ ਕੈਂਡੀਡੇਟ ਹਾਂ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਮਦਰ ਸਾਹਿਬ ਨੇ ਸਪਸ਼ਟ ਕਿਹਾ ਸੀ ਕਿ ਅਸੀਂ ਸਾਡੇ ਕੋਲ ਕੋਈ ਵੀ ਮਦਦ ਲਈ ਆਵੇ, ਕਿਸੇ ਤਰ੍ਹਾਂ ਦਾ ਕੋਈ ਵੀ ਹੋਵੇ, ਕਿਸੇ ਵਰਗ ਦਾ, ਅਸੀਂ ਉਹਨਾਂ ਦੇ ਨਾਲ ਖੜਾਂਗੇ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਉਹ ਕਲੀਅਰ ਕਰਨਾ ਚਾਹੁੰਦਾ ਜੀ, ਅਸੀਂ ਸਾਰੇ ਸਮੁੱਚੇ ਸਿੱਖ ਪੰਥ ਵੱਲੋਂ ਜਾਂ ਮਤਲਬ ਕਹਿ ਲਓ ਕਿ ਕਿਸੇ ਇੱਕ ਧਿਰ ਵੱਲੋਂ ਨਹੀਂ ਹਾਂ ਅਸੀਂ, ਅਤੇ ਇਹ ਸਾਰਾ ਮਤਲਬ ਕਿ ਜੋ ਵੀ ਕਾਰਜ ਅੱਗੇ ਹੋਏਗਾ, ਮਤਲਬ ਅਸੀਂ ਇਕੱਲੇ ਕਿਸੇ ਇੱਕ ਧਿਰ ਦੇ ਨਹੀਂ ਹਾਂ, ਸਾਰੇ ਪੰਥ ਦੇ ਹਾਂ ਜੀ ਅਸੀਂ।
ਵੀ ਪਹਿਲਾਂ ਅੰਮ੍ਰਿਤਪਾਲ ਬਾਈ ਜੀ ਤਕਰੀਬਨ 25,000 ਦੀ ਲੀਡ ਨਾਲ ਜਿੱਤੇ ਹੈ।
ਤਰਨਤਾਰਨ
45,000 ਸੀ ਤੇ ਉਸ ਤੋਂ ਪਿੱਛੇ ਵਾਲੇ ਨੂੰ 20,000 ਸੀ, 25,000 ਦੀ ਲੀਡ ਨਾਲ ਜਿੱਤੇ ਆ।
ਜੀ
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ 45,000 ਨਾਲੋਂ ਵੱਧ, ਮਤਲਬ 25,000 ਦੀ ਲੀਡ ਨਾਲੋਂ ਵੱਧ ਨਾਲ ਜਿੱਤਣਗੇ।
ਮੁਕਾਬਲੇ 'ਚ ਕੋਈ ਨਹੀਂ ਮੰਨਦੇ ਤੁਸੀਂ?
ਅਸੀਂ ਮੰਨਦੇ ਨਹੀਂ ਮੁਕਾਬਲਾ ਜੀ, ਇਹ ਪੰਥਕ ਸੀਟ ਹੈ, ਇਹ ਪੰਥਕ ਸੀਟ ਹੈ ਤੇ ਇਹ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ, ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ, ਉਹਨਾਂ ਨੂੰ ਹਮੇਸ਼ਾ ਹੀ ਇਹ ਹਲਕੇ ਦੇ ਲੋਕਾਂ ਨੇ ਹੱਥਾਂ ਤੇ ਚੱਕਿਆ ਹੈ।
ਜੀ ਜੀ
ਤੇ ਜਿਹੜੀ ਸੰਦੀਪ ਸਿੰਘ ਦੀ ਕੁਰਬਾਨੀ ਹੈ, ਇਹ ਜਿਹੜਾ ਸੂਬਾ ਸਰਹੰਦ ਨੂੰ ਉਹਨੇ ਸੋਧਾ ਲਾਇਆ ਹੈ, ਇਹ ਸੂਬਾ ਸਰਹੰਦ ਪਹਿਲਾਂ ਵੀ ਇੱਕ ਵਾਰੀ ਜੇਲ੍ਹ ਦੇ ਵਿੱਚ ਇੱਕ ਮੁੰਡੇ ਨੂੰ ਕਹਿੰਦਾ, ਉਹਨਾਂ ਮੁੰਡੇ ਨੇ ਕਿਹਾ ਵੀ ਤੂੰ ਮੇਰੇ ਤਾਏ ਨੂੰ ਮਾਰਿਆ। ਉਹ ਕਹਿੰਦਾ ਕਾਕਾ ਤੂੰ ਉਦੋਂ ਛੋਟਾ ਸੀ, ਜੇ ਵੱਡਾ ਹੁੰਦਾ ਤੈਨੂੰ ਵੀ ਮਾਰਦਾ। ਮਤਲਬ ਇਹ ਉਹ ਬੁੱਚੜ ਪੁਲਿਸ ਅਫਸਰ ਸੀ। ਤੇ ਇਹ ਬਹੁਤ ਵੱਡੀ ਕੁਰਬਾਨੀ ਹੈ ਸੰਦੀਪ ਸਿੰਘ ਸਨੀ ਦੀ ਕਿ ਇਹੋ ਜਿਹੇ ਨੂੰ, ਜਦੋਂ ਕਿ ਉਹ ਤਾਂ ਬੈਠਾ ਸੀ, ਹਮਲਾ ਉਹਨਾਂ ਤਿੰਨਾਂ ਨੇ ਕੀਤਾ। ਤੇ ਬਹੁਤ ਮੈਂ ਇਹਨੂੰ ਉਹਦੀ ਕੁਰਬਾਨੀ ਮੰਨਦਾ ਸੰਦੀਪ ਸਿੰਘ ਦੀ, ਬਈ ਉਹਨੇ ਜਿਹੜਾ ਇਹੋ ਜਿਹੇ ਦੁਸ਼ਟ ਨੂੰ ਸੋਧਾ ਲਾਇਆ।
ਐਮਪੀ ਸਾਹਿਬ, ਤੁਹਾਨੂੰ ਲੱਗਦਾ ਨਾ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਠੱਲ ਪੈਣੀ ਚਾਹੀਦੀ ਹੈ, ਜਿਵੇਂ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ? ਜਦੋਂ ਤੁਸੀਂ ਪਾਵਰ ਦੇ ਵਿੱਚ ਆਏ ਜਾਂ ਤੁਹਾਨੂੰ ਲੱਗਦਾ ਤੁਸੀਂ ਇਹ ਆਵਾਜ਼ ਚੁੱਕੋਗੇ ਕਿ ਅਜਿਹਾ ਕਿਸੇ ਮਜ਼ਲੂਮ ਨਾਲ ਧੱਕਾ ਨਾ ਹੋਵੇ?
ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਆਵਾਜ਼ ਚੱਕਾਂਗੇ, ਬਿਲਕੁਲ ਆਵਾਜ਼ ਕੀ ਚੱਕਾਂਗੇ, ਅਸੀਂ ਸਾਰਾ ਇਹ ਕਰਕੇ ਦਿਖਾਵਾਂਗੇ ਤੁਹਾਨੂੰ।
ਕੁਰਬਾਨੀਆਂ ਦੇ ਆਧਾਰ ਤੇ ਚੋਣ ਲੜੀ ਜਾਏਗੀ ਜਾਂ ਪੰਜਾਬ ਦੇ ਮੁੱਦਿਆਂ ਤੇ ਵੀ ਧਿਆਨ ਦਿੱਤਾ ਜਾਵੇਗਾ?
ਅੱਛਾ, ਲਾਲਜੀਤ ਭੁੱਲਰ ਦਾ ਬਿਆਨ ਆਇਆ, ਕਹਿੰਦੇ ਜਿੰਨੀ ਵੋਟ ਸਾਨੂੰ ਪੈਣੀ ਆ ਉਨੀ ਵੋਟ ਬਾਕੀ ਸਾਰਿਆਂ ਨੂੰ ਪੈਣੀ ਆ।
ਮੈਂ ਕਿਹਾ ਜੀ ਤੁਸੀਂ ਇੱਕ ਗੱਲ ਦੱਸਾਂ ਮੈਂ ਤੁਹਾਨੂੰ ਭਾਜੀ, ਤੁਸੀਂ ਨਾ ਨੋਟ ਕਰ ਲਿਓ ਗੱਲ। ਦੇਖੋ, ਜਿਹੜਾ ਝਾੜੂ ਦਾ ਆਉਣਾ ਸੀ ਨਾ, ਝਾੜੂ ਦੀ ਕੋਈ ਉਪਲਬਧੀ ਨਹੀਂ ਸੀ, ਝਾੜੂ ਦਾ ਕੋਈ ਕ੍ਰੈਡੀਬਿਲਟੀ ਨਹੀਂ ਸੀ, ਉਹਨਾਂ ਨੇ ਕੁਛ ਕੀਤਾ ਨਹੀਂ ਸੀ। ਇਹ ਤਾਂ ਇੱਕ ਬਾਦਲ ਔਰ congress ਦੇ ਵਿਰੋਧ ਦੇ ਵਿੱਚ ਹਵਾ ਚੱਲੀ ਸੀ।
ਇਸ ਤੋਂ ਵੱਧ ਤਾਂ ਕੁਝ ਨਹੀਂ ਨਾ ਸੀ। ਸਿਰਫ ਲੋਕੀ ਕਹਿੰਦੇ ਜੀ ਬਾਦਲ ਨੂੰ ਵੋਟ ਨਹੀਂ ਪਾਉਣੀ, congress ਨੂੰ ਨਹੀਂ ਪਾਉਣੀ, ਝਾੜੂ ਨੂੰ ਪਾ ਦਾਂਗੇ। ਲੋਕਾਂ ਨੇ ਆਸ ਬਹੁਤ ਕੀਤੀ ਸੀ ਕਹਿਣ ਵਾਲੇ। ਇਹ ਸਮੇਂ ਦੀ ਗੱਲ ਹੈ ਜੀ, ਜਦੋਂ ਵੋਟਾਂ ਤੋਂ ਪਹਿਲਾਂ, 22 ਤੋਂ ਪਹਿਲਾਂ, ਜਦੋਂ ਭਗਵੰਤ ਮਾਨ ਭੁੰਜੇ ਬੈਠ ਕੇ ਰੋਟੀ ਖਾਂਦਾ ਸੀ ਨਾ, ਲੋਕੀ ਕਹਿੰਦੇ ਸੀ ਦੇਖੋ ਕਿੰਨਾ ਡਾਊਨ ਟੂ ਅਰਥ ਹੈ, ਦੇਸੀ ਬੰਦਾ ਹੈ, ਸਧਾਰਨ ਬੰਦਾ ਹੈ। ਹੁਣ ਉਹ ਥੱਲੇ ਬੈਠ ਕੇ ਰੋਟੀ ਖਾਂਦਾ ਹੈ ਤਾਂ ਲੋਕੀ ਕਹਿੰਦੇ ਆ ਡਰਾਮੇ ਕਰਦਾ ਹੈ।
ਭਾਰਤੀ ਜਨਤਾ ਪਾਰਟੀ ਨਾਲ
ਇਹ ਸਿਰਫ ਹਵਾ ਦਾ ਰੁੱਖ ਹੁੰਦਾ, ਲੋਕਾਂ ਦਾ ਨਜ਼ਰੀਆ ਹੁੰਦਾ। ਉਦੋਂ ਲੋਕਾਂ ਨੇ ਬਹੁਤ ਮਾਣ ਇੱਜ਼ਤ ਦਿੱਤਾ, ਪਰ ਲੋਕ ਪਰਖ ਗਏ ਆ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਪੰਜਾਬ ਵਾਸਤੇ, ਜੋ ਕਿਹਾ ਸੀ।
ਐਮਪੀ ਸਾਹਿਬ, ਤੁਸੀਂ ਗੱਲ ਕਰ ਰਹੇ ਕਿ ਇਹਨਾਂ ਪਾਰਟੀਆਂ ਨੂੰ, ਤੇ ਹੁਣ ਭਾਰਤੀ ਜਨਤਾ ਪਾਰਟੀ ਇਹ ਕਹਿ ਰਹੀ ਕਿ ਹੁਣ ਸਾਨੂੰ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ। ਤੁਸੀਂ ਸੋਚਦੇ ਭਾਰਤੀ ਜਨਤਾ ਪਾਰਟੀ ਤੇ ਕੋਈ
ਮੈਂ ਕਹਿੰਦਾ ਜੀ, ਜੋ ਤੁਸੀਂ, ਮੈਂ ਤੁਹਾਨੂੰ ਅੱਜ ਪੱਥਰ ਤੇ ਲਕੀਰ ਕਰ ਦਿੰਦਾ ਹੈ, ਕਹਿਣ ਵਾਲੀ ਗੱਲ ਹੈ ਜਿਹੜੀ, ਬਈ ਪੰਜਾਬ ਦੇ ਵਿੱਚ ਆਪਣੇ ਸਿਰ ਤੇ ਕੱਲੀ ਆਪਣੇ ਬਿਹਾਫ ਤੇ bjp ਕਦੀ ਸਰਕਾਰ ਬਣਾ ਹੀ ਨਹੀਂ ਸਕਦੀ।
ਅੱਛਾ, ਜੇ ਤੁਹਾਡੇ ਨਾਲ ਮਿਲ ਜਾਏ ਫਿਰ ਤੁਹਾਡੇ?
ਕੋਈ ਗੱਲ
ਆ ਸਾਡਾ ਕੋਈ ਸਮਝੌਤਾ ਨਹੀਂ।
ਨਹੀਂ ਨਹੀਂ, ਜੇ ਮਿਲ ਜਾਏ
ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜੀ?
ਨਹੀਂ ਜੀ ਨਹੀਂ, ਗੱਲ ਹੀ ਨਹੀਂ ਜੀ ਸਮਝੌਤੇ ਵਾਲੀ,
ਕੋਈ ਗੁੰਜਾਇਸ਼
ਨਹੀਂ, ਆਉਣ ਵਾਲੇ ਸਮਾਂ ਦੇ ਵਿੱਚ
ਨਹੀਂ ਕੋਈ ਗੁੰਜਾਇਸ਼ ਜੇ ਇਹ ਸੀਟ ਜਿੱਤ ਜਾਂਦੇ ਹੋ, ਇੱਕ ਮਿੰਟ, ਮੇਰਾ ਸਵਾਲ ਹੈ, ਜੇ ਇਹ ਸੀਟ ਤੁਸੀਂ ਜਿੱਤ ਜਾਂਦੇ ਹੋ ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਸੁਨੇਹਾ ਚੱਲ ਜਾਏਗਾ ਕਿ ਦਮ ਹੈਗਾ, ਫਿਰ ਸਮਝੌਤੇ ਦੀ।
ਕੋਈ ਹੈ ਹੀ ਨਹੀਂ ਜੀ ਗੁੰਜਾਇਸ਼। ਹਾਂਜੀ, ਦਮ ਤਾਂ ਹੈਗਾ ਹੀ ਹੈ ਜੀ, ਦੋ ਇੰਡੀਪੈਂਡੈਂਟ ਜਿੱਤ ਗਏ
ਨਹੀਂ, ਉੱਥੇ ਤਾਂ ਪਾਉਂਦਾ ਨਹੀਂ। ਹਾਂਜੀ,
ਮੈਂਬਰ ਪਾਰਲੀਮੈਂਟ ਦੇ ਵਿੱਚ
ਐਮਪੀ, ਤੇ ਹਾਲੇ ਹੋਰ ਦਮ ਕਿੰਨਾ ਕੁ ਚਾਹੀਦਾ ਹੈ?
ਨਹੀਂ ਇੱਕ ਐਮਐਲਏ ਜੀ।
ਨਹੀਂ?
ਨਹੀਂ ਤੇ ਜੇ ਐਮਐਲਏ ਵੀ ਜਿੱਤੇ ਤੇ ਫਿਰ ਸਮਝੌਤੇ ਦੀ ਰਾਹ ਖੁੱਲੇਗੀ?
ਸਵਾਲ ਇਹ ਆ ਕਿ
ਨਹੀਂ ਜੀ ਨਹੀਂ ਨਹੀਂ, ਦੇਖੋ ਅਸੀਂ bjp ਨਾਲ ਪਹਿਲੀ ਗੱਲ ਤਾਂ ਅਟੈਕ ਕਰਾਉਣ ਵਾਲਿਆਂ ਨੂੰ ਹੱਲਾਸ਼ੇਰੀ ਦੇਣ ਵਾਲੀ bjp, ਦੂਜੀ ਗੱਲ ਇਹ ਵੀ ਜੋ ਉਹਨਾਂ ਨੇ ਸਾਡੇ ਕਿਸਾਨਾਂ ਨਾਲ ਕੀਤਾ ਹੈ, ਅਸੀਂ ਉਹ ਸੋਚ ਵੀ ਨਹੀਂ ਸਕਦੇ ਉਹਨਾਂ ਨਾਲ ਸਮਝੌਤੇ।
ਤੇ
ਨਹੀਂ, ਕਿਹਦੇ ਨਾਲ ਫਿਰ ਸਮਝੌਤਾ ਕਦੋਂ
ਕਿਸੇ ਨਾਲ ਨਹੀਂ ਸਮਝੌਤਾ ਜੀ, ਇਕੱਲੇ ਹੀ ਲੜਾਂਗੇ,
ਆਪਣੇ ਸਿਰ ਤੇ ਲੜੋਗੇ 27 ਵੀ ਲੜੋਗੇ?
27 ਵੀ
ਇਕੱਲੇ ਲੜਾਂਗੇ। ਜੇ ਕੋਈ ਆਉਣਾ ਚਾਹੂਗਾ ਹਮ ਖਿਆਲੀ ਤਾਂ welcome ਵੀ ਹੈ।
ਕੌਣ ਹਮ ਖਿਆਲੀ ਪਾਰਟੀ ਦਾ ਨਾਮ ਕੀ ਹੈ?
ਹਮ ਖਿਆਲੀ ਕੌਣ ਪਿੱਛੇ ਕੀ
ਹਮ ਖਿਆਲੀ ਸਮਾਂ ਦੱਸੂਗਾ ਨੇ, ਸਾਰਾ ਕੁਝ ਅੱਜ ਹੀ ਥੋੜੀ ਡਿਸਕਲੋਜ਼ ਕਰ ਦਾਂਗੇ। 27 ਕਦੋਂ ਹੈ, 1.5 ਸਾਲ ਪਿਆ ਹੈ।